ਆਮ ਆਦਮੀ ਪਾਰਟੀ ਦੇ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ Arvind Kejriwal ਆਪਣੀ ਪੰਜਾਬ ਫੇਰੀ ਦੌਰਾਨ ਅੰਮ੍ਰਿਤਸਰ ਦੇ ਪਿੰਡ ਮੱਜੂਪੁਰ ਦੇ ਉਸ ਕਿਸਾਨ ਦੇ ਪਰਿਵਾਰ ਨੂੰ ਮਿਲਣ ਪਹੁੰਚੇ, ਜਿਸ ਨੇ ਨੋਟਬੰਦੀ ਦੇ ਚੱਲਦਿਆਂ ਖੁਦਕੁਸ਼ੀ ਕਰ ਲਈ ਸੀ। ਕਿਸਾਨ ਰਵਿੰਦਰ ਸਿੰਘ ਦੀ ਧੀ ਦਾ ਪੰਜ ਦਸੰਬਰ ਨੂੰ ਵਿਆਹ ਹੈ। ਧੀ ਦੇ ਵਿਆਹ ਲਈ ਪੈਸੇ ਲੈਣ ਖਾਤਰ ਬੈਂਕਾਂ ਦੇ ਚੱਕਰ ਕੱਟਦਾ ਰਿਹਾ, ਪਰ ਜਦੋਂ ਪੈਸੇ ਨਾ ਮਿਲੇ ਤਾਂ ਉਸਨੇ ਖੁਦਕੁਸ਼ੀ ਕਰ ਲਈ ਸੀ। ਕੇਜਰੀਵਾਲ ਇਸ ਪਰਿਵਾਰ ਦੇ ਦੁੱਖ 'ਚ ਸ਼ਰੀਕ ਹੋਣ ਲਈ ਪਹੁੰਚੇ।
नहीं, जमा करा हुआ पैसा था पाँच लाख रुपए और वो वो नहीं निकलवा पाए, जिसकी वजह से उन्होंने अपनी खुदकुशी कर ली। मोदी जी से यही हाथ जोड़ के प्रार्थना है कि अब अपनी ज़िद छोड़ें और देश के जो हालात हैं, दिन ब दिन बिगड़ते जा रहे हैं हालात, इसको वापस लें।
ਕੇਜਰੀਵਾਲ ਨੇ ਪਰਿਵਾਰ ਨੂੰ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਹੈ।
ਮਦਦ ਦੀ ਵੀ ਆਂਦੇ ਜੋ ਉਹ ਮਦਦ ਹੋ ਸਕੂਗੀ ਅਸੀਂ ਕਰਾਂਗੇ ਤੁਹਾਡੀ, ਅਤੇ ਜੋ ਸਾਡੇ ਕੋਲ ਹੋ ਸਕੂਗਾ ਉਹ ਹੀ ਅਸੀਂ ਕਰਾਂਗੇ ਤੁਹਾਡੇ ਨਾਲ।
ਵੀਹ ਨਵੰਬਰ ਤੋਂ ਪੰਜਾਬ ਆਏ Arvind Kejriwal ਅੱਜ ਸ਼ਾਮ ਨੂੰ ਦਿੱਲੀ ਲਈ ਰਵਾਨਾ ਹੋ ਰਹੇ ਨੇ ਅਤੇ ਉਨੱਤੀ ਅਤੇ ਤੀਹ ਨਵੰਬਰ ਨੂੰ ਮੁੜ ਪੰਜਾਬ 'ਚ ਆ ਕੇ ਰੈਲੀਆਂ ਕਰਨਗੇ।